ਲਓ ਜੀ, ਆਪਾਂ ਵੀਡੀਓ ਬਣਾਉਣੇ ਆ ਅੰਗੂਰਾਂ ਵਾਲੇ ਬਾਗ ਦੀ। ਅੰਗੂਰਾਂ ਵਾਲੇ ਬਾਗ ਬਹੁਤ ਜ਼ਿਆਦਾ ਸੀਗੇ, ਸਾਰੇ ਅੰਗੂਰਾਂ ਦੇ ਬਾਗ ਪੱਟੇ ਗਏ ਸੀ, ਕੋਈ ਟਾਵੇਂ ਬਾਗ ਹੀ ਰਹਿ ਗਏ ਸੀ, ਪਰ ਦੇਖਣ ਨੂੰ ਕਿਸੇ ਨੂੰ ਨਹੀਂ ਮਿਲਦਾ ਸੀ ਕੋਈ ਬਾਗ ਵੀ। ਪਰ ਜਿਨ੍ਹਾਂ ਨੇ ਬਾਗ ਰੱਖੇ ਸੀ ਉਹਨਾਂ ਨੇ ਸਾਂਭ ਸੰਭਾਲ ਵੀ ਰੱਖੀ ਹੈ। ਹੁਣ ਅਸੀਂ ਵੀਰ ਜੀ ਤੋਂ ਪੁੱਛਾਂਗੇ, ਕਿਸਾਨ ਵੀਰ ਤੋਂ, ਵੀ ਕਿਵੇਂ ਬਾਗ ਤੁਸੀਂ ਤਿਆਰ ਕਰੇ, ਵੀ ਹੁਣ ਉਹ ਦਵਾਈ ਛਿੜਕ ਰਿਹਾ ਸਪਰੇਅ। ਉਹਨਾਂ ਤੋਂ ਪੁੱਛਾਂਗੇ ਸਪਰੇਅ ਕਾਹਦੇ ਵਾਸਤੇ ਛਿੜਕਦੇ ਹੋ, ਕਿ ਅੰਗੂਰਾਂ 'ਤੇ ਛਿੜਕਦੇ ਹੋ ਕਿ ਵੀ ਕੱਲੀਆਂ ਪੱਤਿਆਂ 'ਤੇ, ਬੱਲਾਂ 'ਤੇ? ਉਹ ਆਪਾਂ ਨੂੰ ਜਾਣਕਾਰੀ ਆਪੇ ਦੇਣਗੇ। ਵੀ ਹੁਣ ਦੇਖ ਲਓ, ਬਾਗ ਦੇ ਵਿੱਚ ਦੇਖ ਲਓ ਕੱਖ ਨਹੀਂ ਹੈਗੇ। ਕਈ ਵਾਰੀ ਨਾ ਕਿਸਾਨ ਨੂੰ ਕਿਸੇ ਨੂੰ ਪੁੱਛ ਕੇ ਵੀ ਕੱਖ ਇੰਨੇ ਹੋਏ ਪਏ ਆ, ਉਹ ਮਜ਼ਾਕ ਕਰਦੇ ਆ ਵੀ ਅੰਗੂਰਾਂ ਦੇ ਬਾਗ ਵਾਂਗੂ ਇਹਦੇ ਖੱਬਲ ਹੋਇਆ ਪਿਆ, ਇਹਦੇ ਕੱਖ ਹੋਏ ਪਏ ਆ। ਇਹਨਾਂ ਦੇ ਵੀਰਾਂ ਦੇ ਸਾਫ਼ ਸਫਾਈ ਦੇਖੋ ਕਿੰਨੀ ਰੱਖੀ ਹੋਈ ਹੈ। ਵੀ ਸਾਰੇ ਬਾਗ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਇਹ ਨਾ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਦੇ ਨਾਲ ਹੀ ਹੈ ਸਾਰਾ। ਜੇ ਮਿਹਨਤ ਦੇ ਨਾਲ ਹੁਣ ਆਪਾਂ ਨਾ ਮਿਹਨਤ ਕਰਦੇ ਹਾਂ ਤਾਂ ਅੰਗੂਰ ਵਧੀਆ ਆਪਣਾ ਫਲ ਚੱਕ ਲਿਆ ਚੰਗਾ, ਵੀ ਵਧੀਆ ਗੁੱਛੇ ਤਿਆਰ ਆ, ਖਰਾਬ ਨਹੀਂ ਹੋਏ। ਵੀ ਆਪਾਂ ਤਾਂ ਹੀ ਜਾਣਕਾਰੀ ਲਵਾਂਗੇ ਇਹਨਾਂ ਤੋਂ ਵੀ ਕਿਵੇਂ ਤਿਆਰ ਕਰੇ ਆ। ਹੁਣ ਵੀਰ ਜੀ ਤੋਂ ਪੁੱਛਦੇ ਹਾਂ ਵੀ ਬੱਲਾਂ ਕਿਵੇਂ ਤਿਆਰ ਕਰਦੇ ਹੋ, ਕਿਵੇਂ ਬਾਗ ਤਿਆਰ ਕਰਦੇ ਹੋ। ਵੀਰ ਜੀ, ਇਹ ਜਿਹੜੀਆਂ ਬੱਲਾਂ ਲਾਉਣੇ ਤੁਸੀਂ ਕਲਮਾਂ ਕੱਟ ਕੇ ਲਾਉਣੇ ਹੋ, ਕਿਵੇਂ ਤਿਆਰ ਕਰਦੇ ਹੋ ਇਹਨੂੰ?
ਹਾਂਜੀ ਹਾਂਜੀ ਇਹ ਕਲਮ ਕੱਟ ਕੇ ਲੱਗਦੀ ਹੈ ਜੀ।
ਹਾਂਜੀ।
ਕਲਮ ਕੱਟ ਕੇ ਲੱਗਦੀ ਹੈ, ਕਲਮ ਤੋਂ ਹੀ ਬੱਲ ਤਿਆਰ ਹੁੰਦੀ ਹੈ ਇਹਦੀ, ਇਹਦਾ ਕੋਈ ਬੀਜ ਨਹੀਂ ਹੁੰਦਾ।
ਹਾਂਜੀ।
ਕਲਮ ਕੱਟ ਕੇ ਹੀ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਇਹ ਜਦੋਂ ਦੋ ਕੁ ਫੁੱਟ, ਢਾਈ ਕੁ ਫੁੱਟ ਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਮਾੜੀ ਮੋਟੀ ਖਾਦ ਵਗੈਰਾ ਪਾਈ ਜਾਂਦੀ ਹੈ ਇਹ 'ਚ, ਡੀ ਏ ਪੀ ਵਗੈਰਾ। ਜਿਵੇਂ
ਅੱਛਾ, ਡੀ ਏ ਪੀ ਤੇ ਮੰਨ ਲਓ ਕੀ ਹੋਰ ਵੀ ਰੂੜੀ ਦੀ ਰੇਹ ਵੀ ਪਾਉਣੇ?
ਜਿਵੇਂ ਹਾਂ, ਰੂੜੀ ਦੀ ਰੇਹ ਉਹਦੇ ਜ਼ਿਆਦਾ ਬੈਟਰ ਹੁੰਦੀ ਹੈ, ਦੇਸੀ ਖਾਦ ਆਪਣੀ।
ਹਾਂਜੀ। ਹੋਰ ਕੀ ਕੁਛ ਪਾਉਣੇ ਜੀ?
ਬਸ ਆਹੀ ਹੁੰਦਾ ਜੀ, ਹੋਰ ਤਾਂ ਕੁਛ ਨਹੀਂ ਪਾਉਂਦਾ। ਜਦੋਂ ਬੱਲ ਜ਼ਿਆਦਾ ਤਿਆਰ ਹੋ ਜਾਂਦੀ ਹੈ, ਫਿਰ ਹੋਰ ਸੁਪਰ ਵਗੈਰਾ ਉਹ ਪਾਈ ਜਾਂਦੀ ਹੈ।
ਇਹ ਜਦੋਂ ਬੱਲਾਂ ਤਿਆਰ ਹੋ ਜਾਂਦੇ ਕਈ ਵਾਰੀ, ਹੁਣ ਫਲ ਤਾਂ ਹੁਣ ਲੱਗਿਆ ਹੋਇਆ, ਫਲ ਤੋਂ ਮਗਰ ਉਹਦੀ ਕਟਾਈ ਵੀ ਕਰਦੇ ਹੁੰਦੇ ਹੋ?
ਹਾਂਜੀ। ਹਾਂਜੀ, ਕਟਾਈ ਹੁੰਦੀ ਹੈ, ਬਿਲਕੁਲ ਕੱਟੀ ਜਾਂਦੀ ਹੈ, ਬਲ ਬਿਲਕੁਲ ਸਾਫ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਦੁਬਾਰਾ ਫੁੱਟਦੀ ਹੈ ਇਹ। ਇਹ ਜਿਹੜਾ ਕੁਛ ਦੇਖ ਰਹੇ ਹੋ ਤੁਸੀਂ, ਇਹ ਸਭ ਕੱਟਿਆ ਜਾਂਦਾ ਹੈ।
ਹਾਂਜੀ।
ਆਹੀ ਚੀਜ਼ ਰਹਿ ਜਾਂਦੀ ਹੈ ਓਨਲੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਦੁਬਾਰਾ ਫਿਰ ਫੁੱਟਦੀ ਹੈ ਇਹ, ਫਲ ਲੱਗਦਾ ਇਹ 'ਤੇ।
ਨਹੀਂ, ਕਟਾਈ ਤਾਂ ਹੀ ਕਰਦੇ ਹੋ ਇਹਦੀ ਵੀ ਫਲ ਦੁਬਾਰਾ ਚੱਕਦੀ ਹੈ ਅਤੇ ਫੁੱਟ ਆਉਂਦੀ ਆ।
ਹਾਂਜੀ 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 ਹਾਂਜੀ।
ਅਤੇ ਆਹ ਜਿਹੜੀ ਤੁਸੀਂ ਸਪਰੇਅ ਛਿੜਕਦੇ ਹੋ, ਇਹ ਕਾਹਦੇ ਵਾਸਤੇ ਛਿੜਕਦੇ ਹੋ ਜੀ?
ਇਹ ਪਾਊਡਰ ਹੈ ਜੀ ਚਮਕ ਵਾਸਤੇ, ਇਹਦੇ ਰੰਗ ਲਿਆਉਣ ਵਾਸਤੇ।
ਇਹ ਅੰਗੂਰਾਂ ਦੀ ਚਮਕ ਬਣ ਜੇ,
ਹਾਂਜੀ ਹਾਂਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਵੀ ਨੁਕਸਾਨ ਕੋਈ ਨਹੀਂ?
ਨਾ ਨਾ, ਕੋਈ ਨੁਕਸਾਨ ਨਹੀਂ ਹੈਗਾ ਜੀ। ਚਾਹੇ ਹੋਈ ਤੋਂ ਹੀ ਬੰਦਾ ਖਾ ਲੇ, ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ। ਇਹ ਲੋ ਬਾਈ ਜੀ ਦੱਸ ਰਹੇ ਆ ਨਾ ਗ੍ਰਿਪਸਾਂ ਦੀ, ਇਹ ਅੰਗੂਰਾਂ ਦੀ ਇਹ ਚੌਂਕ ਵਾਸਤੇ ਹੈ ਵੀ ਗ੍ਰਿਪਸਾਂ ਦੀ ਚੌਂਕ ਜ਼ਿਆਦਾ ਬਣ ਜੇ, ਅਤੇ ਇਹਦੇ ਵਿੱਚ ਸਾਈਡ ਇਫੈਕਟ ਕੋਈ ਨਹੀਂ ਹੈਗਾ, ਨੁਕਸਾਨ ਕੋਈ ਨਹੀਂ ਹੈਗਾ। ਕਈ ਵਾਰੀ ਖਾਣ ਨੂੰ ਅਗਲਾ ਕਹਿੰਦਾ ਨਾ ਵੀ ਨੁਕਸਾਨ ਹੋ ਕੋਈ, ਨੁਕਸਾਨ ਕੋਈ ਨਹੀਂ ਹੈਗਾ। ਚੌਂਕ ਬਣਦੀ ਹੈ ਅਤੇ ਕੋਈ ਬਿਮਾਰੀ ਨਹੀਂ ਲੱਗਦੀ। ਵੀ ਜਿਵੇਂ ਨਾ ਮੀਂਹ ਦੇ ਵਿੱਚ ਇਹ ਖਰਾਬ ਜ਼ਿਆਦਾ ਹੁੰਦੇ ਆ, ਧੁੱਪ ਦੇ ਵਿੱਚ ਇਹ ਧੁੱਪ ਜ਼ਿਆਦਾ ਹੋਵੇ, ਗਰਮੀ ਕਾਰਨ
ਹਾਂਜੀ, ਗਰਮੀ ਕਾਰਨ ਜਿਵੇਂ ਗਲਣ ਜਿਹਾ ਲੱਗ ਜਾਂਦਾ ਨਾ ਅੰਦਰੋਂ, ਇਹ ਸੁਕਾ ਦਿੰਦੀ ਹੈ। ਜਿਵੇਂ ਅੰਦਰੋਂ ਕੋਈ ਪੀਸ ਗਲ ਜਾਂਦਾ ਹੈ, ਉਸ ਤੋਂ ਬਾਅਦ ਇਹ ਸੁਕਾ ਦਿੰਦੀ ਹੈ, ਇਸ ਤਰ੍ਹਾਂ ਬਣ ਜਾਂਦਾ। ਨਹੀਂ ਤਾਂ ਜੇ ਗਲਿਆ ਰਹਿ ਜਾਂਦਾ, ਸਾਰਾ ਗੁੱਛਾ ਗਲ ਜਾਂਦਾ ਹੈ।
ਵੀ ਸਾਰਾ ਗੁੱਛਾ ਜਦੋਂ ਦਵਾਈ ਛਿੜਕੇ ਤੋਂ ਨਹੀਂ ਗਲਦਾ, ਵੀ ਜਿਹੜਾ ਗਲਿਆ ਉਹ ਨਿਕਲ ਜਾਂਦਾ।
ਹਾਂਜੀ ਹਾਂਜੀ, ਸਾਫ਼ ਸੁੱਕ ਜਾਂਦਾ ਹੈ, ਉਹ ਉੱਥੇ ਹੀ ਸੁੱਕ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਲੈ ਬਾਈ ਜੀ, ਪਾਊਡਰ ਜਿਹੜੇ ਛਿੜਕਦੇ ਹੋ, ਕਿਹੜੇ ਕਿਹੜੇ ਛਿੜਕਦੇ ਹੋ, ਕਾਹਦੇ ਵਾਸਤੇ, ਉਹ ਤਾਂ ਦੱਸਤਾ ਤੁਸੀਂ।
ਇਹ ਐਮ ਪੰਤਾਲੀ ਹੋ ਗਿਆ ਜੀ, ਇੱਕ ਸਲਫਰ ਹੋ ਗਿਆ।
ਹਾਂਜੀ।
ਇਹੀ ਜ਼ਿਆਦਾਤਰ ਦੋਨੇ ਪਾਊਡਰ ਛਿੜਕੇ ਜਾਂਦੇ ਇੱਥੇ।
ਠੀਕ ਹੈ ਜੀ।
ਤੇ ਇਹਨੂੰ ਜ਼ਿਆਦਾਤਰ ਪਕਾਉਣ ਵਾਸਤੇ ਲੋਈ ਚਾਹੀਦੀ ਹੈ, ਜ਼ਿਆਦਾ ਗਰਮੀ ਵੀ ਮਾੜੀ ਹੈ, ਮੀਂਹ ਵੀ ਮਾੜਾ ਇਹਦੇ ਵਾਸਤੇ।
ਮੀਂਹ ਮਾੜਾ ਵੀ ਮੀਂਹ ਨਾਲ ਨੁਕਸਾਨ ਹੁੰਦਾ ਜੀ?
ਨੁਕਸਾਨ, ਗਲ ਜਾਂਦਾ ਜੀ।
ਅੱਛਾ, ਮੀਂਹ ਨਾਲ ਗਲ ਜਾਂਦਾ।
ਹਾਂ, ਜ਼ਿਆਦਾ ਗਰਮੀ ਨਾਲ ਵੀ ਗਲ ਜਾਂਦਾ ਹੈ।
ਹਾਂਜੀ।
ਬਾਈ ਜ਼ਿਆਦਾਤਰ ਇਹਨੂੰ ਲੋਈ ਚਾਹੀਦੀ ਹੈ।
ਜੇ ਲੋ ਚੱਲੇ ਤਾਂ ਲੋ ਨਾਲ ਪਕਾ ਵਧੀਆ ਹੁੰਦਾ।
ਹਾਂਜੀ, ਪਕਾ ਵਧੀਆ ਹੁੰਦਾ ਹੈ ਤੇ ਗੁੱਛਾ ਗਲਦਾ ਨਹੀਂ ਹੈਗਾ।
ਠੀਕ ਹੈ ਜੀ।